ਨਿਊਜ਼ਿਕ ਧਰਵੇ ਪੰਜਾਬ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਹਲਵਾਈ ਦੀ ਇੱਕ ਮਸ਼ਹੂਰ ਦੁਕਾਨ ਜੋ ਕਿ ਲੁਧਿਆਣਾ ਦੇ ਡਾਬਾ ਰੋਡ ਤੇ ਸਥਿਤ ਹੈ ਇਸ ਦੁਕਾਨ ਦਾ ਨਾਮ ਰਾਜੂ ਸਵੀਤ ਹੈ ਤੇ ਇਹ ਦੁਕਾਨ ਸਾਨੇਵਾਲ ਸਵੀਤ ਦੇ ਨਾਮ ਤੋਂ ਵੀ ਜਾਣੀ ਜਾਂਦੀ ਹੈ ਇੱਥੇ ਤੁਹਾਨੂੰ ਤਾਜ਼ੀਆਂ ਮਠਿਆਈਆਂ ਜਿਵੇਂ ਕਿ ਰਸਗੁੱਲੇ ਕਾਲੇ ਤੇ ਚਿੱਟੇ ਗੁਲਾਬ ਜਮੂਨ ਚਮਚਮ ਵਰਕੀ ਪੇਸਤੀ ਇਕ ਤੇ ਪੈਣਾ ਵਾਸਤੇ ਦੀਵਾਲੀ ਤੇ ਵਿਸ਼ਕਰਮਾ ਦਿੱਲੀ ਸਪੈਸ਼ਲ ਗਿਫਟ ਆਈਟਮ ਦੀ ਆਫਰ ਲਗਾਏ ਗਏ ਨੇ ਤੇ ਬੱਚਿਆਂ ਵਾਸਤੇ ਚਾਕਲੇਟ ਗਿਫਟ ਆਈਟਮ ਇਸ ਦੁਕਾਨ ਤੇ ਮਿਲਦੀ ਹੈ ਆਓ ਦੇਖਦੇ ਹਾਂ ਯਸ਼ਪਾਲ ਦੀ ਖਾਸ ਰਿਪੋਰਟ ਪਹਿਲਾਂ ਤਾਂ ਰਾਜੂ ਸਵੀਟਸ ਦਾਬਾ ਰੋਡ ਦੀ ਸਾਰੀ ਟੀਮ ਵੱਲੋਂ ਮੇਰੇ ਵੱਲੋਂ ਮੇਰੇ ਪੂਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਵਿਸ਼ਕਰਮਾ ਦੇ ਦੀ ਲੱਖ ਲੱਖ ਮੁਬਾਰਕਾਂ ਦੀਵਾਲੀ ਦੇ ਲਈ ਕੀ ਕੀ ਆਈਟਮਾਂ ਲੱਗਿਆ ਆ ਨਵੀਆਂ ਸਰ ਆਪਣੇ ਕੋਲ ਵੈਸੇ ਤਾਂ ਜਿਵੇਂ ਆਪਣੀ ਸਾਰੀ ਮਠਿਆਈ ਹੈ ਠੀਕ ਹੈ ਜਿਦੇ ਵਿੱਚ ਮਿਲ ਕੇਕ ਖਵਾ ਬਰਫੀ ਪਿਸਤਾ ਬਰਫੀ ਬਦਾਮ ਬਰਫੀ ਕਾਜੂ ਬਰਫੀ ਆਪਣੀ ਕਾਜੂ ਕਤਲੀ ਹੋਗੀ ਫਿਰ ਜਾਮਣ ਹੋਗੇ ਸੈਂਡ ਪੀਸ ਹੋਗੇ ਮਲਾਈ ਬਰਫੀ ਹੋਗੀ ਪਰ ਆਪਣਾ ਸਭ ਤੋਂ ਸਪੈਸ਼ਲ ਹੈਗਾ ਵਾ ਕਲਾਕੰਦ ਆਪਣੇ ਕੋਲ ਇਹ ਸਾਰੀਆਂ ਆਈਟਮਾਂ ਹੈਗੀਆਂ ਨੇ ਉਦੋਂ ਬਾਅਦ ਫਿਰ ਆਪਣੇ ਕੋਲ ਗਿਫਟ ਆਈਟਮਾਂ ਦੇ ਵਿੱਚ ਸਾਰੀਆਂ ਏਟਮਾ ਹੈਗੀਆਂ ਨੇ ਇੰਪੋਰਟਡ ਚਾਕਲੇਟਸ ਹੈਗੀਆਂ ਨੇ ట్రਫਲ ਚਾਕਲੇਟਸ ਹੈਗੀਆਂ ਨੇ ਮੈਕਵਿਟੀਜ਼ ਦੇ ਜਿਹੜੇ ਸਾਰੇ ਰੇਂਜ ਦੇ ਆਪਣੇ ਕੋਲ ਬਿਸਕਟਸ ਹੈਗੇ ਨੇ ਆਪਣੇ ਕੋਲ ਯੂਨੀਬਿਕ ਦੇ ਸਾਰੇ ਬਿਸਕਟਸ ਹੈਗੇ ਨੇ ਉਦੋਂ ਬਾਅਦ ਆਪਣੇ ਕੋਲ ਮਰਬੇ ਹੈਗੇ ਨੇ ਹਰ ਤਰ੍ਹਾਂ ਦੇ ਜੂਸ ਦੀ ਪੈਕਿੰਗ ਹੈਗੇ ਨੇ ਸਾਰੀਆਂ ਰੀਅਲ ਦੀਆਂ ਨੇ ਜਿਹੜੀਆਂ ਨੇ ਆਪਣੀਆਂ ਡਰਾਈ ਫਰੂਟ ਦੀ ਮੁਰਕੇ ਆਪਣੇ ਕੋਲ ਸਾਰੀਆਂ ਪੈਕਿੰਗਸ ਹੈਗੀਆਂ ਨੇ ਆਪਣੇ ਕੋਲ ਕੇਕਸ ਹੈਗੇ ਨੇ ਜਿਹੜੇ ਆਪਣੇ ਫਰੂਟ ਵਾਲੇ ਕੇਕਸ ਨੇ ਡਰਾਈ ਫਰੂਟ ਵਾਲੇ ਕੇਕਸ ਵੀ ਹੈਗੇ ਨੇ ਉਦੋਂ ਬਾਅਦ ਆਪਣੇ ਕੋਲ ਲਾਇਲਪੁਰ ਦੇ ਸਾਰੇ ਨਮਕੀਨ ਹੈਗੇ ਨੇ ਬੱਚਿਆਂ ਦੇ ਲਈ ਸਪੈਸ਼ਲ ਕੋਈ ਗਿਫਟ ਆਈਟਮ ਬੱਚਿਆਂ ਦੇ ਲਈ ਜਿਹੜੀ ਕੈਂਡੀਜ਼ ਨੇ ట్రਫਲ ਕੈਂਡੀਜ਼ ਜਿਹੜੀ ਹੁੰਦੀ ਹੈ ਨਾ ਅੱਜ ਕੱਲ ਬਹੁਤ ਚੱਲ ਰਹੀ ਹੈ ਪਿਸਟਾਚਿਓ ਫਲੇਵਰ ਜਿਹਨੂੰ ਖੁਨਾਫਾ ਕਹਿ ਦਿੰਦੇ ਨੇ ਉਹ ਵਾਲੀਆਂ ਆਪਾਂ ਸਪੈਸ਼ਲ ਲੈ ਕੇ ਆਏ ਆ ਬਾਕੀ ਉਹਨਾਂ ਵਾਸਤੇ ਜੂਸ ਹੈਗੇ ਨੇ ਚਾਕਲੇਟਸ ਹੈਗੇ ਨੇ ਹਰ ਤਰ੍ਹਾਂ ਦੇ ਆਪਣੇ ਕੋਲ ਹੈਗੇ ਨੇ ਕੀ ਕਿਹੜਾ ਚਾਹੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਵੀ ਆਓ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ ਮੈਨੂੰ ਮੇਰੇ ਵੱਲੋਂ ਸਾਰੀ ਟੀਮ ਵੱਲੋਂ ਦੀਵਾਲੀ ਬੰਦੀ ਛੋੜ ਦਿਵਸ ਤੇ ਵਿਸ਼ਕਰਮਾ ਦੇ ਦੀਆਂ ਲੱਖ ਲੱਖ ਮੁਬਾਰਕਾਂ ਧੰਨਵਾਦ ਜੀ ਚਲੋ ਸਾਰਿਆਂ ਨੂੰ ਹੈਪੀ ਦੀਵਾਲੀ ਕਰੋ ਇਹ ਸਟਾਰਟ ਕਰੀਏ ਮੈਂ ਸ਼ਾਹੀਦ ਖਾਨ ਜਾਮਾ ਮਸਜਿਦ ਲੁਧਿਆਣਾ ਤੋਂ ਟੀਮ ਸ਼ਾਹੀ ਇਮਾਮ ਸਾਹਿਬ ਪੰਜਾਬ ਜੀ ਕਹਿਣਾ ਚਾਹੋ ਕਿ ਦੀਵਾਲੀ ਦੇ ਦਿਨ ਚੱਲ ਰਿਹਾ ਹੈ ਕਾਫਾ ਰੂਟ ਦੇ ਉੱਪਰ ਰਾਜੂ ਸਵੀਟਸ ਦੇ ਨਾਮ ਤੋਂ ਹੈ ਸਾਰੀਆਂ ਮਠਿਆਈਆਂ ਅਸੀਂ ਖੁਦ ਮੈਨੂਫੈਕਚਰ ਕਰਦੇ ਆਂ ਅੱਛੀ ਕੁਆਲਿਟੀ ਨੀਆਂ ਸਾਰੀਆਂ ਸਵੀਟਸ ਨੇ ਜੀ ਦੇਸੀ ਘੀ ਦੇ ਵਿੱਚ ਅਸੀਂ ਸਾਰੀ ਪ੍ਰੈਪਰੇਸ਼ਨ ਨੂੰ ਰੈਡੀ ਕਰਦੇ ਆਂ ਮੈਂ ਹੀ ਬੇਨਤੀ ਕਰਦਾ ਕਿ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜਰੂਰ ਦਿਓ ਜੀ ਬਹੁਤ ਬਹੁਤ ਧੰਨਵਾਦ ਗਿਫਟ ਆਈਟਮਸ ਦੇ ਵਿੱਚ ਸਾਡੇ ਕੋਲੇ ਚਾਕਲੇਟ ਬਾਲਸ ਹੈਗੀਆਂ ਨੇ ਜੀ ਜੂਸ ਦੇ ਦੀਆਂ ਗਿਫਟ ਆਈਟਮਸ ਹੈਗੀਆਂ ਨੇ ਜੀ ਡਰਾਈ ਫਰੂਟ ਦੀਆਂ ਆਈਟਮਸ ਹੈਗੀਆਂ ਨੇ ਬਿਸਕੁਟਸ ਦੀ ਆਈਟਮ ਹੈਗੀਆਂ ਨੇ ਓਵਰ ਆਲ ਸਾਰੀਆਂ ਆਈਟਮਾਂ ਸਾਡੇ ਕੋਲੇ ਅਵੇਲੇਬਲ ਨੇ ਛਾਡੀ ਸਪੈਸ਼ਲ ਮਠਿਆਈ ਕਿਹੜੀ ਹੈ ਜੀ ਓਵਰ ਆਲ ਸਾਡੀਆਂ ਸਾਰੀਆਂ ਮਠਿਆਈਆਂ ਸਪੈਸ਼ਲੀ ਹੁੰਦੀਆਂ ਨੇ ਖਾਸ ਤੌਰ ਤੇ ਮਿਲ ਕੇਕ ਹੋ ਗਿਆ ਖੋਏ ਦਿਨ ਨਾਲ ਰਿਲੇਟਡ ਹਰ ਇੱਕ ਮਠਿਆਈ ਸਾਡੀ ਸਪੈਸ਼ਲ ਹੁੰਦੀ ਹੈ। ਦਿਵਾਲੀ ਦੇ ਇਸ ਮੌਕੇ ਤੇ ਖਾਸ ਤੌਰ ਤੇ ਸਾਡੇ ਵੱਲੋਂ ਅਤੇ ਸਾਡੇ ਰਾਜੂ ਸweets ਡੱਬਾ ਰੂਡ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਦਿਲ ਦੀਆਂ ਗਹਿਰਾਈਆਂ ਤੋਂ ਸੰਬੰਧੀ ਛੋੜ ਦੇਵਸ ਅਤੇ ਦਿਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਕਹਿੰਦੇ ਆ। ਬਹੁਤ ਬਹੁਤ ਧੰਨਵਾਦ। ਜਾਨੇ ਵਾਲ ਤੋਂ ਸਪੈਸ਼ਲ ਹੋਰੇ ਮਠਾਈ ਲੈਣ ਆ ਰਹੇ ਹੋ ਜੀ ਕੀ ਕਾਰਨ ਐ ਸੀ ਦਾ ਇੱਕ ਸਭ ਤੋਂ ਵੱਡਾ ਕਾਰਨ ਤਾਂ ਇਹ ਮੇਰੇ ਭਰਾ ਨੇ ਜੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਪਹਿਲੇ ਨੰਬਰ ਤੇ ਦੂਜਾ ਆਹ ਟਾਈਮ ਦੇ ਵਿੱਚ ਆਪਾਂ ਨੂੰ ਹਨਾ ਪਤਾ ਨਹੀਂ ਹੁੰਦਾ ਵੀ ਕੌਣ ਕਿੱਥੇ ਆ ਇਹ ਮੇਰੇ ਘਰ ਦੀ ਦੁਕਾਨ ਆ ਪਹਿਲੇ ਨੰਬਰ ਤੇ ਤਾਂ ਕਿਉਂਕਿ ਮੇਰੇ ਸਾਹਮਣੇ ਸਾਰਾ ਕੁਝ ਇਹ ਪ੍ਰੋਵਾਈਡ ਕਰਦਦੇ ਨੇ ਆਪਣੇ ਕਸਟਮ ਜਿਹੜੇ ਇਹਨਾਂ ਦੇ ਯੂਨਟ ਜਿਹੜੇ ਜੋ ਜੋ ਵੀ ਇਹਨਾਂ ਦੇ ਉੱਪਰ ਬਣਦਾ ਮਟੀਰੀਅਲ ਸਾਰਾ ਇਹ ਮੇਰੇ ਸਾਹਮਣੇ ਕਈ ਵਾਰੀ ਮੇਰੇ ਸਾਹਮਣੇ ਵੀ ਰੈਡੀ ਹੁੰਦਾ ਵਾ ਤਾਂ ਇੱਕ ਮਨ ਨੂੰ ਆਪਣੇ ਨੂੰ ਪਿਓਰਟੀ ਆ ਵੀ ਹਾਂ ਉਹਰੇ ਵਧੀਆ ਚੀਜ਼ ਮਿਲ ਜੂਗੀ ਮੈਨੂੰ ਪਰ ਤੁਸੀਂ ਕਸਟਮਰ ਨੂੰ ਹੋਰਾਂ ਨੂੰ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਮੈਂ ਇਹੀ ਕਹਿਣਾ ਚਾਹੁੰਗਾ ਜੀ ਵੱਧ ਤੋਂ ਵੱਧ ਸਾਡੇ ਸਟੋਰ ਤੇ ਵਿਜ਼ਿਟ ਕਰੋ ਤੇ ਦੀਵਾਲੀ ਵੀ ਆ ਜਾਂ ਅੱਗੇ ਵੀ ਜਿਹੜੇ ਤਿਹਾਰ ਨੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਦੂਜੀ ਵਾਰੀ ਸਾਨੂੰ ਤੁਹਾਨੂੰ ਕਹਿਣਾ ਨਹੀਂ ਪਊਗਾ ਤੁਸੀਂ ਆਪ